ਆ ਜਾਓ। ਉਹ ਯਾਰ ਇੱਥੇ ਹੀ ਖਪੀ ਜਾਂਦੇ, ਮੈਂ ਹੈਰਾਨ ਆ। ਜ਼ਿਮੀਦਾਰ ਨੂੰ ਕਹਿ ਵੱਢ ਕੇ ਪਰਾਂ ਮਰੂ ਉਹ। ਹਾਂ, ਲੱਕੜ ਚੱਕ ਕੇ ਲੈ ਜੂਗਾ, ਸਾਗ ਦੇ ਕੰਮ ਉਹਦੇ। ਤੇ ਨੰਬਰ ਦੋ ਗੱਲ ਸੁਣੋ ਮੇਰੀ, ਨੰਬਰ ਦੋ ਤੇ ਗੱਲ ਜਿਹੜੀ ਆਪਣੇ ਜਿੱਥੇ ਆਪਾਂ ਬ- ਭੀਮੇ ਦੀ ਮੋਟਰ ਨਹੀਂ ਸੀ, ਉੱਥੇ ਜਦ ਆਪਾਂ ਪਿੱਗ ਲਾਇਆ ਸੀ, ਉਹਦੇ ਨਾਲ ਇੱਕ ਧੰਬ ਖੜਾ, ਉਹ ਲਵੇ ਲੱਗਦਾ। ਇੱਕ ਅਮਰੂਦ ਆ, ਇਹ ਕਣਕਾਂ ਵੇਲੇ ਨੂੰ ਲਵੇ ਲੱਗ ਜਾਣਾ।
ਕਿਹੜਾ ਤਾਂ ਇਹ
ਹਾਂ, ਤੇ ਉਹ
ਹੈ
ਇਹ ਕਿਹੜਾ ਹੈ?
ਸਮਝ ਗਿਆ ਮੇਰੀ ਗੱਲ ਨੂੰ? ਉਹ ਵੱਢ ਦੋ।
ਜੀ ਹੈ।
ਆਇਆ ਦਸ ਮਿੰਟ ਜੀ।
ਨਵਾਂ ਲਾਤਾ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਆ ਭਾਈ, ਠੀਕ ਆ।
ਤਾਰਾਂ ਤੂਰਾਂ ਬਦਲਦੇ ਹੋ ਹੈਂ ਜੀ?
ਬਦਲਨੇ ਪੈਣੀਆਂ ਨੇ ਭਾਈ, ਹੁਣ ਸਾਡਾ ਕੰਮ ਆ ਇਹ।
ਹੂੰ।
ਹੋਰ ਇਹਦਾ ਗਾਹਾਂ ਉਹ ਐ ਲਾ ਲਓ, ਹੋ ਤਾਰਾਂ ਜਮੀ ਨੀਵੀਆਂ ਹੋਈਆਂ ਪਈਆਂ ਨੇ, ਟਰਾਲੀ ਲੰਘਦੀ ਐ, ਬੈੱਡ ਨਾਲ ਭਿੜਦੀ ਐ।
ਵੀਰੇ ਉਹੀ ਕੰਮ ਕਰਵਾਇਆ, ਐਂਗਲ ਮੰਗਾਇਆ, ਹੁਣੇ ਤੁਹਾਡਾ ਪ- ਘੰਟੇ ਦੇ ਵਿੱਚ ਕੰਮ ਹੋ ਜਾਣਾ। ਮਸ਼ੀਨ ਲਗਾ ਦਿਓ, ਜਹਾਜ਼ ਲਗਾ ਦਿਓ ਮੋਦੀ ਵਾਲਾ।
ਮੈਂ ਕਹਿੰਦੀ ਇਹ ਤਾਰਾਂ ਹੀ ਬਦਲ ਦਿੰਦੇ, ਤਾਰਾਂ ਬਦਲਣ ਨੂੰ ਸਮਾਂ ਹੀ ਬਹੁਤ ਹੋ ਗਿਆ ਜੀ ਤਾਂ।
ਪੱਲਿਓ ਪਾ ਦੇਵਾਂ ਮੈਂ?
ਨਹੀਂ, ਗਰਮ ਹੋ ਜਾਂਦੀਆਂ ਨੇ ਜੀ ਇਹ।
ਉਹ ਹੱਥ ਲਾ ਕੇ ਦੇਖਿਆ ਸੀ?
ਨਾ ਨਾ ਜੀ, ਕਰੰਟ ਫਿਰ ਚੱਲਦਾ ਰਹਿੰਦਾ ਨਾ, ਤਾਂ ਕਰਕੇ ਪੁਰਾਣੀਆਂ
ਪੁਰਾਣੀਆਂ ਹੋ ਗਈਆਂ ਜੀ।
ਉਹ ਯਾਰ ਮੈਂ ਪੱਲਿਓ ਪਾਦਾ, ਤੁਸੀਂ ਤਾਂ ਗਰਾਂਟਾਂ ਪਾਈ ਜਾਂਦੇ ਹੋ ਗਲੀਆਂ ਨਾਲੀਆਂ ਗਲੀਆਂ ਨਾਲੀਆਂ।
ਹੋ ਗਈਆਂ।
ਕਦੇ ਆ ਗਰਾਂਟ ਪਾਈ ਆ ਵੀ ਤਾਰਾਂ ਬਦਲ ਦੋ?
ਇਹ ਤਾਂ ਜੀ ਹੁਣ ਸਾਨੂੰ ਤਾਂ ਕੀ ਪਤਾ ਜੀ, ਅਨਪੜ੍ਹ ਬੰਦਿਆਂ ਨੂੰ ਹਨਾ।
ਉਹ ਅਨਪੜ੍ਹ ਬੰਦੇ ਸ- ਛੋਟੀਆਂ ਮਾਰਨ ਜੋਗੀ ਨਾ, ਹੋਰ ਕੀ ਆ।
ਅੱਛਾ ਅੱਛਾ, ਆ ਫਿਰ ਇਹਦਾ ਕੱਟ ਲਾਈਟ ਕੱਟ ਕੇ ਆ ਇਧਰੋਂ ਹੈ।
ਨਾ ਉਹ ਕੱਟ ਕੇ ਆਉਂਗਾ ਤੇ ਬਦਲਾ ਲਾਂਦਾ ਹੁਣ ਦਰਜੀ ਤੋਂ ਬਦਲਾ ਲਾਂਦਾ।
ਅੱਛਾ ਅੱਛਾ।
ਤੂੰ ਉਦਣ ਬ- ਕਹਿੰਦਾ ਸੀ ਬਿਜਲੀ ਦਾ ਬੇੜਾ ਬਹਿ ਜੇ, ਬਿਜਲੀ ਦਾ ਬੇੜਾ ਬਹਿ ਜੇ। ਬਿਜਲੀ ਆਂਦਾ ਜੇ ਬੇੜਾ ਬਹਿ ਗਿਆ, ਦਰਜੀ ਤੋਂ ਕਰਵਾ ਲਈਏ ਖੰਭਾ।
ਤੁਸੀਂ ਤਾਂ ਜਿਵੇਂ ਲੋਹੇ ਲਾਖੇ ਹੋਈ ਜਾਂਦੇ ਆ। ਮੈਂ ਹਾਂ, ਮੈਨੂੰ ਤਾਂ ਐ ਤੀ ਮੈਂ ਤੁਹਾਨੂੰ ਥੋੜੂ ਗਾਲ ਕੱਢੀ ਤੀ ਜੀ।
ਲੋਹੇ ਲਾਖੇ ਹੋਈ ਜਾਂਦੇ ਹੋ।
ਮੈਂ ਤਾਂ ਲਾਈਟ ਬਾਗੀ ਮਹਾ ਪਾਣੀ ਦੀ ਘੁੱਟ ਪੀਂਦਾ ਸੀ, ਉਹ ਕਦੇ ਮੂੰਹ ਚੋਂ ਚੰਮ ਦੀ ਜ਼ਬਾਨ ਹੈ ਜੀ।
ਓਏ ਹੋਏ, ਚੰਮ ਦੀ ਜ਼ਬਾਨ ਆ, ਮੂੰਹ 'ਚ ਰੱਖਿਆ ਕਿਉਂ ਸੀ ਤੁਸੀਂ?
ਹਾਂ
ਯਾਰ ਕਮਾਲ ਆ ਤੁਸੀਂ। ਆ ਆ ਚੱਕ ਯਾਰ ਤਾਰ ਚੱਕ ਬਾਈ, ਆ ਜਾ ਪਾਣੀ ਪਿਲਾ।
ਆਇਆ ਤੁਹਾਨੂੰ ਪਾਣੀ ਦੇ ਹੀ ਪਈ ਜੀ। ਆਜੋ।
ਹੋਰ
ਬਾਈ ਬਾਗ ਚਲੋ।
ਬਸ ਵਧੀਆ ਜੀ, ਠੀਕ ਹੈ। ਕੱਲੇ ਹੀ ਰਹਿਣਾ ਫਿਰ ਮੋਟਰਸਾਈਕਲ ਤੇ ਹੈ?
ਲੈ ਫੜਾ ਦੇ।
ਉਹ ਹੈਗੇ ਤਾਂ ਦੋ ਬੰਦੇ ਨੇ, ਮੈਂ ਨਹੀਂ ਉਹਨੂੰ ਰੱਖਦਾ, ਸਾਲਾ ਤੇਲ ਵੱਧ ਪੀਂਦਾ ਮੋਟਰ ਰੱਖਣਾ, ਜ਼ੋਰ ਲੱਗਦਾ।
ਹੂੰ ਅੱਛਾ ਚੱਲ ਵਧੀਆ ਗੱਲ ਹੈ ਜੀ।
ਹੂੰ ਹੂੰ ਦੇਖ ਲਾ ਹੁਣ ਲੰਗ ਮਾਰਦਾ ਇਹ, ਤੁਰਦਾ ਦੇਖ ਕਿੰਨੀ ਤੇਜ਼ ਆ। ਹੈਂ, ਫਲੋ ਦੇਖ ਲਾ ਤੂੰ।
ਹੈਂ ਫਿਰ ਡਿੰਗ ਵੱਡੀ ਪੜਦੇ ਜੀ, ਡਿੰਗ ਵੱਡੀ ਪੜਦੇ ਆ।
ਹੈਂ, ਮੇਰਾ ਢਿੱਡ ਨੇ ਯਾਰ ਬੜਾ ਕੰਮ ਖਰਾਬ ਕਰਤਾ ਯਾਰ।
ਸਰਕਾਰੀ ਮੁਲਾਜ਼ਮ ਤਾਂ ਡੱਡੇ ਏਡੀ ਹੁੰਦੇ ਨੇ ਜੀ, ਇਹ ਜ਼ਿਮੀਂਦਾਰ ਬੰਦਾ ਹੋਵੇ ਢਿੱਡ ਕੇ ਬਾਜੂ ਭਲਾ
ਉਹ ਖਾਂਦੇ ਪੀਂਦੇ ਘਰਾਂ ਚੋਂ ਹੁੰਦੇ ਨੇ ਇਹ, ਸਮਝਿਆ ਮੇਰੀ ਗੱਲ ਨੂੰ?
ਹੈ। ਚਲੋ ਆਇਓ ਬਹਿ ਜਾਓ।
ਬਸ ਬੈਠੇ।
ਕਿੰਨੀ ਕਰੇਗੀ ਸਰਵਿਸ ਫਿਰ ਤੁਹਾਡੀ?
ਉਹ ਸਰਵਿਸ ਨੂੰ ਤਾਂ ਬਸ ਚਾਰ ਦਿਨ ਰਹਿ ਗਏ ਰਿਟਾਇਰਮੈਂਟ ਨੂੰ ਮੇਰੇ।
ਆਏ ਹਾਏ,
ਇਹ ਕਦੇ ਖੰਭੇ ਤੇ ਚੜਾਉਂਦੇ ਨੇ ਹੁਣ, ਕਦੇ ਟਰਾਂਸਫਾਰਮ ਤੇ।
ਹੁਣ ਨਾ ਲਵੇ ਲੱਗਿਆ ਕਰੋ ਬਿਜਲੀ ਦੇ।
ਉਹ ਇਹ ਤਾਂ ਗੋਦੀ ਵਾਂਗ ਚੱਕ ਲੂ ਬਿਜਲੀ ਤਾਂ, ਜਿਵੇਂ ਬਾ- ਮਾਤਾ ਗੋਦੀ ਚੱਕਦੀ ਤਾਂ ਐਂ ਚੱਕ ਲੈਣਾ ਨਾ ਪੰਜ ਫੁੱਟ ਤੋਂ।
ਹੋਰ ਇਹਦਾ ਹੁਣ ਮੈਨੂੰ ਐ ਲੱਗਦਾ ਜਿਵੇਂ ਸਾਹਿਬ ਬੰਨੀ ਲੱਤ ਹੁੰਦੀ ਆ ਵਿਆਹ ਵਾਲੇ ਮੁੰਡੇ ਦੀ, ਉਵੇਂ ਹੋ ਗਿਆ ਕੰਮ
ਵਾਹ, ਉਹਨਾਂ ਮੈਨੂੰ ਵਿਆਹ ਦਾ ਚਾਅ ਨਹੀਂ ਸੀਗਾ ਜਿੰਨਾ ਮੈਨੂੰ ਰਿਟਾਇਰਮੈਂਟ ਦਾ ਸਹੁੰ ਲੱਗਿਆ ਨਜ਼ਾਰਾ ਆਇਆ ਪਿਆ।
ਹੈ। ਉਮਰ ਕਿੰਨੀ ਹੋ ਗਈ ਤੁਹਾਡੀ ਭਲਾ?
ਓਏ ਉਮਰ ਤੋਂ ਦੱਸ ਕੀ ਲੈਣਾ ਹੈਂ? ਦਿਲ ਬਚਪਨ ਹੈ ਜੀ, ਬਚਪਨ ਹੈ ਜੀ, ਇੱਕਣ ਜੇ ਕੋਈ ਗਾਣਾ ਹੁੰਦਾ ਸੀ। ਪਰ ਤੂੰ ਮੈਂ ਦੱਸ ਮੈਨੂੰ, ਆਹ ਖੇਤੀ 'ਚ ਕੀ ਕੁਛ ਹੁੰਦਾ?
ਕੱਢਣਾ ਪਾਉਣ ਨੂੰ।
ਇਹ ਤਾਂ ਇਹ ਤਾਂ ਬਹੁਤ ਔਖਾ ਜੀ, ਇਹ ਤਾਂ ਸਾਡਾ ਤਾਂ ਜ਼ਿਮੀਂਦਾਰ, ਸਾਡੇ ਤਾਂ ਪੁਰਖੇ ਕਹਿੰਦੇ ਹੁੰਦੇ, ਕਹਿੰਦੇ ਖੇਤੀ ਕਰਮਾ ਸੇਤੀ, ਕਦੇ ਨਾ ਹੋਵੇ ਬੱਤੀਆਂ ਤੇਤੀ।
ਫਿਰ ਤੂੰ ਕੀ ਕਰਦਾ ਇੱਥੇ?
ਮੈਂ ਤਾਂ ਫਿਰ ਹੁਣ ਕੰਮ ਨਹੀਂ ਨਾਲ ਪੜ ਬੰਦੇ ਨੂੰ ਹੈਗਾ ਕੋਈ ਜੀ, ਹੋਰ ਹੋਰ ਕੀ ਕਰੀਏ ਹੁਣ ਅਸੀਂ? ਇਹਦਾ ਮੈਸਾਂ ਰੱਖ ਲਿਆ ਦੋ ਬਾ ਬਾਹਣ ਬਾਲਿਆ ਉਹਦਾ, ਚਾਰ ਖੱਡ ਦਾਣੇ ਬੀਜ ਲਏ।
ਕਮਾਲ ਆ, ਖੇਤਾਂ ਵਾਲਾ ਬੰਦਾ ਟਰੈਕਟਰ ਲੈ ਗਿਆ, ਜ਼ਮੀਨ ਵਧੀਆ ਵਾ, ਕੋਠੀ ਪਾ ਗਿਆ, ਫਿਰ ਫਿਰ ਤੂੰ ਕਹਿੰਦਾ ਮੇਰੇ ਕੋਲ ਕੁਝ ਹੈ ਨਹੀਂ। ਕਿਆ ਯਾਰ ਗੱਲਾਂ ਬਾਤਾਂ ਦੇ ਲਾ ਤੇਰੀਆਂ।
ਨਹੀਂ ਜੀ, ਜਿਹੜਾ ਅਸਲੀ ਕਿਸਾਨ ਹੈ ਜੀ ਉਹਦਾ ਹੀ ਵਿਚਾਰਾ ਅੱਜ ਵੀ ਔਖਾ ਹੈ ਜੀ।
ਹੂੰ ਹਾਂ, ਇਹ ਤਾਂ ਇਹ ਤੇਰੀ ਗੱਲ ਮੰਨਣ ਵਾਲੀ ਆ।
ਹੈ ਅਸੀਂ ਤਾਂ ਅੱਜ ਵੀ ਸਰਕਾਰਾਂ ਕਨੀ ਦੇਖੀ ਜਾਂਦੇ ਵੀ ਕਦੋਂ ਸਾਡਾ ਕਰਜ਼ਾ ਮਾਫ ਕਰੂ ਸੁਸਾਇਟੀਆਂ ਦਾ, ਹੈ ਕਦੋਂ ਅਸੀਂ ਸੁਰਖਰੂ ਹੋਵਾਂਗੇ।
ਹੂੰ ਉਹ ਆਹੀ ਪਹਿਲਾਂ ਮੈਂ ਲੈਣ ਲੱਗਿਆ ਸੀਗਾ ਆ, ਜਿਵੇਂ ਹੁਣ ਵਿਚਾਰੇ ਫਾਹਾ ਲੈ ਕੇ ਮਰ ਜਾਂਦੇ ਨੇ ਨਾ, ਫਿਰ ਮੈਨੂੰ ਡ- ਮੈਨੂੰ ਡਰ ਜਿਹਾ ਲੱਗਦਾ ਵੀ ਮੈਂ ਨਾ ਖੇਤੀ ਕਰਾਂ। ਫਿਰ ਮੈਂ ਕਈ ਵਾਰ ਬੰਦੇ ਦੇਖਦਾ ਸੌਖੇ ਵੀ ਬਹੁਤ ਨੇ। ਯਾਰ ਤੂੰ ਆਹ ਮੈਨੂੰ ਕਰਵਾ ਯਾਰ, ਕਿਵੇਂ ਕੱਢਣਾ ਕੱਢਣਾ
ਖੇ ਖੇਤ ਖੇਤੀ ਦਾ ਕਰਨ ਨੂੰ ਫਿਰਦੇ ਹੋ
ਉਹ ਕਰਵਾ ਦੇ ਯਾਰ।
ਬਾਈ, ਮੋ ਠੇਕੇ ਦੇਣਗੇ ਬੈ ਲੈਣਾ ਮਹਣ।
ਮੈਂ ਤਾਂ ਹੁਣ ਪ- ਮੈਂ ਲੈ ਲੈਣਾ, ਮੈਂ ਠੇਕੇ ਠੁਕੇ ਤੇ ਲੈਣਾ ਹੈਗਾ,
ਅੱਛਾ, ਉਹ ਉਹ ਮਿਲੂਗਾ ਇਕੱਠਾ ਪੈਸਾ ਮਿਲੂ ਹੈ।
ਇਕੱਠਾ ਪੈਸਾ ਮਿਲੂਗਾ, ਤੂੰ ਮੈਨੂੰ ਦਵਾ।
ਵਾਹਣ ਤਾਂ ਪਿਆ ਜੀ ਉਰੇ ਇੱਕ, ਉਹ ਜਿਹੜੀ ਆਪਾਂ ਉਹਦੇ ਮੋਟਰ ਕੋਲ ਖੜੇ ਤੇ ਥੱਲੇ ਪਾਸੇ ਵਾਹਣ ਹੈ ਜੀ, ਅੱਠ ਕਿੱਲੇ ਹੈ।
ਹੂੰ ਹੂੰ
ਕੁੜੀਆਂ ਹੀ ਕੁੜੀਆਂ ਨੇ ਬੰਦੇ ਦੇ, ਆਪਦੇ ਕੁੜੀਆਂ ਕੋਲ ਰਹਿੰਦਾ ਤੇ ਉਹਦੇ ਮੁੰਡਾ ਤਾਂ ਹੈ ਨਹੀਂ ਉਹਦੇ ਕੋਲ ਖੈਰ।
ਅੱਛਾ।
ਦੋ ਕਿੱਲੇ ਤਾਂ ਹੁਣ ਵੇਚਣੇ ਨੇ ਉਹਨੇ, ਦੋ ਆਪਦੀ ਪੋਤੀ ਪਾਤੀ ਦੋਤੀ ਦੋਤੀ ਬਾਹਰ ਭੇਜਣੀ ਆ ਕੋਈ ਨੇ, ਕੁੜੀ ਦੀ ਕੁੜੀ ਬਾਹਰ ਭੇਜਣੀ ਆ ਕੋਈ ਨੇ।
ਹੂੰ ਹੂੰ
ਤੇ ਛੇ ਕਿੱਲੇ ਠੇਕੇ ਦੇ ਬਾਹਣਾ ਐ ਲਾ ਲਓ ਵੀ ਤੁਹਾਨੂੰ ਅੱਠ ਦੇ ਅੱਠੇ ਤੁਸੀਂ ਠੇਕਾ ਤੁਸੀਂ ਤੁਸੀਂ ਬਾਹ ਲਿਆ ਕਰੋਗੇ।
ਮੈਨੂੰ ਚਾਰ ਦਵਾ ਦੇ, ਚਾਰ ਰੱਖ ਲੂਗਾ ਉਹ। ਚਾਰੇ ਦੇ ਚਾਰੇ ਖਰੀਦ ਲੈਣਾ ਉਹ।
ਚਾਰ
ਇੱਕ ਕਿੱਲਾ ਕਿੰਨੇ ਦਾ, ਕਿ- ਕਿਵੇਂ ਚੱਲਦਾ ਉੱਥੇ?
ਚਾਰ ਤਾਂ ਨਹੀਂ ਦੇਣੇ ਖੈਰ, ਦੋ ਕਿੱਲੇ ਦੇ ਕੇ ਜੀ ਛੇ ਕਿੱਲੇ ਠੇਕੇ ਦੇ ਦੂ ਤੁਹਾਨੂੰ।
ਦੋ ਕਿੱਲੇ ਕਿਹੜੇ ਵੇਚਣੇ ਕਿਹੜੇ ਨੇ ਨੇ?
ਆ ਖੰਭੇ ਵਾਲੇ ਵਿੱਚ ਹੁੰਦਾ ਜੀ ਮੂਹਰਲੇ।
ਅੱਛਾ ਆਹ ਤੈਨੂੰ ਪਤਾ ਵੀ ਜਿਹੜੇ ਉਹ ਖੰਭੇ ਵਾਲੇ ਖੇ- ਵੇਚਣ ਨੂੰ ਫਿਰਦਾ, ਉਹ ਮੈਂ ਹੀ ਖੰਭੇ ਲਾਏ ਸੀਗੇ।
ਹਾਂ,
ਜਿੱਦਣ ਮੈਂ ਉਹ ਜ਼ਮੀਨ ਲੈ ਲਈ, ਮੈਂ ਹੀ ਪੱਟ ਦੇਣੇ ਨੇ।
ਤੁਸੀਂ ਉਹ ਖੰਭੇ ਦਾ ਬਾਅਦ ਚ ਪੱਟੇ ਜੀ, ਮੈਂ ਕਹਿੰਦਾ ਮਹਾ ਜੀ ਪਹਿਲਾਂ ਮੇਰੇ ਵਾਲੇ ਆਹ ਖੰਭੇ ਜਿਹਾ ਪੱਟ ਦੋ ਜੀ, ਟਰਾਂਸਫਾਰਮ ਜਾਂ ਆਹ ਮੇਰੇ ਵਾਲੇ ਬਾਹਣ ਪਿਆ ਖੂੰਜਾ ਜਿਹਾ ਖਰਾਬ ਹੁੰਦਾ ਇਹ, ਇਹਨੂੰ ਜੇ ਪੱਟ ਕੇ ਐ ਐ ਮੋੜ ਕੇ ਜੇ ਘੁਮਾ ਕੇ ਜਰਾ ਪਰਾਂ ਲਾ ਦੋ, ਬਹੀ ਪਹੀ ਚਲਾ ਦੋ ਉਹਨੂੰ ਟਰਾਂਸਫਾਰਮ।
ਹਾਂ। ਹੂੰ ਤੂੰ ਐਂ ਘੁਮਾਉਣ ਨੂੰ ਕਹਿਣਾ, ਇਹ ਡਿਸ਼ਟੀ ਵੀ ਆ ਇਹ। ਤੂੰ ਮੈਂ ਕਹਿੰਦਾ ਜੇ ਤੂੰ ਐਂ ਘੁਮਾਉਣ ਨੂੰ ਕਹਿਣਾ, ਤੂੰ ਐਂ ਘੁਮਾ ਕੇ ਦੇਖਦੀ ਕਚਹਿਰੀਆਂ ਤੱਕ ਰੇਂਜ ਜਾਣੀ ਐ। ਇਹ ਸਰਕਾਰੀ ਖੰਭੇ ਨਾਲ ਹੱਥ ਨਾਲ ਲਾ ਦੀ ਕਿਤੇ।
ਇਹ ਤੁਹਾਨੂੰ ਵੀ ਕੁਛ ਕਹਿੰਦੇ ਜੀ, ਜੇ ਤੁਸੀਂ ਕਰ ਦੋ ਤੁਹਾਡੇ ਤਾਂ ਫਿਰ ਕਿਹੜਾ ਐਕਸ ਆਊਗਾ ਜੀ ਤੁਹਾਡੇ ਤੇ ਤਾਂ।
ਉਹ ਯਾਰ ਮੇਰੀ ਗੱਲ ਤਾਂ ਸੁਣ, ਮੈਂ ਤੈਨੂੰ ਕਹਿਣਾ ਠੀਕ ਆ।
ਹੈਂ,
ਹੁਣ ਮੇਰੀ ਹੈਗੀ ਰਿਟਾਇਰਮੈਂਟ। ਜਿਹੜੇ ਬੰਦੇ ਲਈ ਰਿਟਾਇਰਮੈਂਟ ਹੁੰਦੀ ਆ ਨਾ, ਉਹ ਡਰਦਾ ਵੀ ਹੁੰਦਾ ਤੇ ਉਹਨੂੰ ਉਹਨੂੰ ਇਹਨੂੰ ਫੜਦੀ ਵੀ ਹੁੰਦੀ ਆ ਬਿਜਲੀ ਉਹ। ਸਮਝ ਮੇਰੀ ਗੱਲ ਨੂੰ? ਫਿਰ ਡਰ ਲੱਗਦਾ ਹੁੰਦਾ। ਤੇ ਇਸ ਕਰਕੇ ਯਾਰ ਹੁਣ ਮੈਂ ਮੈਂ ਮੁਲਾਜ਼ਮਾਂ ਨੂੰ ਕਹਿ ਦੂੰਗਾ, ਤੇਰੀ ਐਂ ਜੇ ਕਰ ਦੇਣਗੇ ਉਹ ਡਿਸ਼ ਵੀ। ਹਾਂ,
ਚੱਲ ਐਂ ਕਰ ਲਿਓ।
ਮੈਂ ਬਾਕੀਆਂ ਲਈ ਜਾਂਦਾ, ਖਾਧਾ ਪੀਤਾ ਨਹੀਂ ਕੁਛ।
ਚਾਹ ਹੀ ਨਹੀਂ ਪੀਤੀ ਤੜਕੇ ਦੀ, ਆ ਚਾਹ ਆਉਂਦੀ ਹੋਣੀ ਆ ਬਸ।
ਉਹ ਤੂੰ ਜਾਣਦੇ ਕਰ, ਡੱਬਾ ਜਿਹਾ ਥੱਲੇ ਪੈਂਦਾ ਤੇਰੇ ਆ, ਚਿੱਟੇ ਹੋਈ ਨਹੀਂ ਆਏ ਹੈਗੇ
ਉਹ ਅੱਜ ਤਾਂ ਡੱਬਾ ਵੀ ਘਰੇ ਰਹਿ ਗਿਆ ਜੀ।
ਡੱਬਾ ਗਾ- ਉਹ ਯਾਰ ਉਹ ਚ ਹੁੰਦਾ ਕੀ ਆ?
ਹੈਂ, ਉਹ ਭੁੱਕੀ ਪਾਲਣਾ ਮਾੜੀ ਮੋਟੀ ਜਿਹਦੇ ਨਾਲ ਸਾਡੇ ਹੱਡ ਗੋਡੇ ਚੱਲੀ ਜਾਂਦੇ ਨੇ ਜੀ।
ਹੱਡ ਗੋਡੇ ਮੇਰੇ ਮੇਰੇ ਵੀ ਕਰਾ ਦੇ ਕਦੋਂ ਦੇਖੀਏ ਤਾਂ ਕੀ ਕੀ ਆ ਉਹ ਚ, ਕਰੰਟ ਹੈਗਾ ਉਹ ਚ?
ਆ ਜਾਂਦੇ ਸਮਾਨ ਘਰੋਂ, ਮੈਂ ਚਾਹ ਮੰਗਾਈ ਹੋਈ ਹੈ, ਚਾਹ ਦੇ ਨਾਲੇ ਭੇਜਣਗੇ ਜੀ।
ਚਾਹ ਦੇ ਨਾਲ ਆਊਗਾ।
ਹਾਂ, ਕਿੱਥੇ ਮੈਂ ਬਾਹਰ ਨੂੰ ਬਾਹਰ ਕਿੱਥੇ ਬੈਠੇ ਹੋ ਤੁਸੀਂ?
ਮੈਂ ਆ ਮੱਛੀ ਫਾਰਮ ਵਾਲੇ ਖੇਤ ਚ ਆ। ਮੇਰੀ ਗੱਲ ਸੁਣ, ਉਹ ਉਹ ਚ ਦਿਖਾਈ ਮੈਨੂੰ ਕਿੰਨਾ ਕੁ ਕਰੰਟ ਆ ਉਹ, ਮੈਂ ਦੇਖਣਾ ਯਾਰ ਉਹ ਝੂਟਾ ਦੇਖਣਾ ਵਾ।
ਉਹ ਤਾਂ ਦਿਖਾ ਦਾਂਗੇ ਜੀ।
ਮੈਨੂੰ ਕਹਿੰਦੇ ਵੀ ਜੇ ਉਹ ਖਾ ਲਵੇ ਨਾ, ਕਹਿੰਦੇ ਵੀ ਉਹ ਤਾਂ ਭੱਜਾ ਫਿਰੀ ਜਾਂਦਾ ਬੰਦਾ। ਮੈਂ ਤਾਂ ਖੰਭੇ ਤੇ ਮੈਂ ਕਹਿੰਦਾ ਆ ਆ ਵੀ ਤਰ ਪੜ ਦੂੰ ਮੈਂ। ਤੇ ਮੇਰੀ ਗੱਲ ਸੁਣ, ਤੇ ਮੈਂ ਮੱਛੀ ਫਾਰਮ ਵਾਲੇ ਖੇਤ 'ਚ ਬੈਠਾ, ਮੈਨੂੰ ਚਾਹ ਤੇ ਬੁਲਾ ਲਈ।
ਹਾਂਜੀ,
ਹੈਂ,
ਕੋਈ ਨਾ, ਤੁਹਾਨੂੰ ਬਾਹਰ ਲੈਣਾ ਬੋਲ ਸੁਣੂ ਮੈਂ ਜੀ।
ਬੋਲ ਟਕਾ ਫੋਨ ਕਰ ਲਈ ਮੈਨੂੰ
ਫੋਨ ਤਾਂ ਮੇਰੇ ਕੋਲ ਕਿਹੜਾ ਮਾਤੜ ਬੰਦੇ ਕੋਲੇ ਜੀ, ਉਹ ਸਾਨੂੰ ਤਾਂ ਡਰ ਲੱਗਦਾ ਜੀ ਕਿਤੇ ਵੱਧ ਘੱਟ ਨਾ ਕਰੰਟ ਭਰਿਆ ਜਾਵੇ ਫੋਨ 'ਚ।
ਤੇ ਕੋ ਹੈ ਨਹੀਂ। ਉਹ ਬਾਈ ਆ ਟੇਕੇ,
ਆ ਜਿਹੜਾ ਬੈਟਰੀ ਚਾਰਜ ਕਰਦੇ ਕਿਤੇ ਸਾਲੀ ਵੱਧ ਘੱਟ ਪੜਾਕਾ ਭੜੂਕਾ ਮਾਰ ਜੇ ਕਿਤੇ।
ਉਹ ਐ ਨਹੀਂ ਕੁਛ ਹੁੰਦਾ ਹੁੰਦਾ, ਤੂੰ ਲੈ ਕੇ ਦੇਖ, ਕੋਈ ਚੱਕਰ ਨਹੀਂ ਹੁੰਦਾ ਹੁੰਦਾ। ਆ ਮੈਂ ਬੈਠਾ, ਮੈਨੂੰ ਬਾਜ ਮਾਰ ਲਈ।
ਆਏ ਰੱਬਾ ਵਾਹਿਗੁਰੂ।
ਅੱਛਾ, ਤੂੰ ਭਮੀਰੀ ਨੂੰ ਕਹਿ ਦੀ ਆਪਾਂ ਦੋ ਦੋ ਚਮਚੇ ਲਾ ਕੇ ਤਪੱਸਿਆ ਤੇ ਬਹਿਣਾ। ਜਿਹੜਾ ਜਿਹੜਾ ਵੀ ਅੱਜ ਦੇਵੀ ਦੇਵਤਾ ਆਈ ਗਿਆ, ਸਾਰੇ ਆਪਾਂ ਮਨਾ ਲੈਣੇ ਨੇ ਅੱਜ।
ਬਸ ਠੀਕ ਹੈ। ਭਗਤ ਦੀ ਕੋਈ ਲੋਕੇਸ਼ਨ ਲੋਕੇਸ਼ਨ ਨਹੀਂ ਲਾ ਲਾਂਦਾ।
ਲਕੇਸ਼ ਨੂੰ ਸਾਊਦੀ ਅਰਬ ਰਹਿੰਦਾ ਆ ਤਾਂ ਭਗਤ ਦਾ ਖੇਤ ਆ।
ਆਏ ਤੇ ਚੱਲ ਚੱਲ ਫਿਰ,
ਆ ਜਾ ਕੇ ਤੈਨੂੰ ਅੱਜ ਭਗਤ ਦੇ ਦਰਸ਼ਨ ਕਰਾਉਣਾ।
ਚੱਲ ਚੱਲ ਫਿਰ।
ਕਿਵੇਂ ਹੋ ਭਗਤਾ?
ਜੈ ਹੋ। ਭੈਣ ਦੇ ਖਾਵੋ, ਤੁਹਾਨੂੰ ਕਿੱਥੋਂ ਮੁਸਕ ਆ ਜਾਂਦੀ ਆ ਓਏ? ਹੈਂ
ਉਹ ਭਗਤਾ, ਅਸੀਂ ਤਾਂ ਲੰਘੇ ਜਾਂਦੇ ਸੀ, ਮੈਂ ਸੋਚਿਆ ਭਗਤ ਦੇ ਦਰਸ਼ਨ ਕਰ ਲਈਏ।
ਹੈਂ, ਕਿੱਧਰ ਤੁਰੇ ਜਾਂਦੇ ਹੋ?
ਅਸੀਂ ਤਾਂ ਭਗਤਾ ਇੱਧਰ ਹੀ ਜਾਂਦੇ ਸੀਗੇ।
ਜੰਗਲ ਜੰਗਲ ਜਾਂਦੇ ਤਪੱਸਿਆ ਕਰਨ ਕਿਤੇ?
ਹਾਂ, ਤਪੱਸਿਆ ਕਰਨ ਜਾਂਦੇ ਸੀਗੇ।
ਆਹਾ,
ਇਹ ਆਪਣੀ ਜਿਹੜੀ ਭਮੀਰੀ ਨੀ, ਉਹਦਾ ਵੱਡਾ ਪ੍ਰਾਹੁਣਾ ਜਿਹਨੇ ਆਪਣਾ ਹਾਥੀ ਵਕਾਇਆ ਸੀ।
ਅੱਛਾ, ਇਸ ਨੇ ਕਰਾਇਆ ਤੇਰੇ ਹਾਥੀ ਦਾ ਸੌਦਾ ਹੈ।
ਹਾਂ, ਇਹਨੇ ਕਰਵਾਇਆ ਸੀ ਹਾਥੀ ਦਾ ਸੌਦਾ।
ਚੱਲ
ਇਹ ਆਪਣਾ ਵੱਡਾ ਪ੍ਰਾਹੁਣਾ,
ਠੀਕ ਹੈ। ਕਿੱਥੋਂ ਇਹ?
ਇਹ ਆਪਣਾ ਇੱਧਰ ਖਨੌਰੀ ਕਣੀ ਆ।
ਇੱਥੇ। ਅੱਛਾ, ਇਹਦਾ ਰੰਗ ਰੂਪ ਦੇਖ ਕੇ ਲੱਗਦਾ ਤਾਂ ਨਹੀਂ ਵੀ ਤੂੰ ਸਾਧ ਹੋਵੇਂਗਾ ਓਏ।
ਹਾਂ
ਹੈ
ਉਹ ਨਹੀਂ ਨਹੀਂ ਬੱਚਾ, ਉਹੀ ਲੱਗਦਾ ਹੈ ਤੈਨੂੰ।
ਕਿਉਂ?
ਉਹ ਪਹੁੰਚੇ ਹੋਏ ਸੰਤਾਂ ਬੜੀ ਤਪੱਸਿਆ ਕਰੀ ਹੈ।
ਅੱਛਾ, ਕਿੱਥੇ ਰਹਿਣਾ ਤੂੰ?
ਹਾਂ, ਬਸ ਕਦੇ ਜੰਗਲਾਂ 'ਚ, ਕਦੇ ਤੇਰੇ ਵਰਗਿਆਂ ਕੋਲ ਬੱਚ।
ਚੱਲ ਵਧੀਆ ਗੱਲ ਹੈ, ਤੁਸੀਂ ਤਾਂ ਰੱਬ ਦੇ ਬਹੁਤ ਨੇੜੇ ਹੋ। ਹੈ
ਭਗਤ, ਅੱਜ ਥੋੜੀ ਖਾਈ, ਅਸੀਂ ਦੋ ਜਣੇ ਆ। ਧਰਮ ਰਾਜ ਨਾਲ ਲੰਮੀ ਵਾਰਤਾਲਾਪ ਚੱਲਣੀ ਆ ਸਾਡੀ ਅੱਜ।
ਕਲੇਸ਼ ਵੀ ਹੋ ਸਕਦਾ।
ਕਲੇਸ਼ ਵੀ ਹੋ ਸਕਦਾ ਭਗਤ ਅੱਜ ਫਿਰ।
ਮਾੜਾ ਜਿਹਾ ਲੰਮੀ ਨਿਗਾਹ ਮਾਰੀ ਸਾਡੇ ਵੱਲ ਵੀ ਮਾੜਾ ਹੈ।
ਭਗਤਾ, ਇਹਨੂੰ ਮੈਂ ਜੜੀ ਬੂਟੀ ਦੇ ਗੁਣ ਦੱਸੇ ਵੀ ਇਹ ਸਿੱਧੀ ਰੱਬ ਨਾਲ ਬਿਰਤੀ ਲਵਾਊਗਾ।
ਓਏ ਤੂੰ ਬਾਬਾ ਕਿੱਥੋਂ ਕੋੜ ਲਾ ਲਿਆ ਇਹ?
ਉਹ ਕੋੜ ਨਾ ਕਹੇ ਭਗਤਾ, ਇਹ ਤਾਂ ਰੱਬ ਨਾਲ ਮੇਲ ਕਰਾਉਂਦੀ ਆ ਭਗਤਾ।
ਹੈ ਉਹਦੇ ਹੋ ਤਾਂ ਗਈ ਤੀ ਮੇਲ ਰੱਬ ਨਾਲ ਤੇਰੇ ਦੇ, ਉਹਦੇ ਕਿਵੇਂ ਭੱਜੇ ਦੀ ਬਾਣਾ ਵੀ ਦੀ ਤੂੰ।
ਉਹ ਤਾਂ ਭਗਤਾ ਸੁਲਫੇ ਕਰਕੇ ਹੋ ਗਿਆ ਸੀ।
ਉਹ ਤਾਂ ਜੇ ਛੁਲਫਾ ਫੜਿਆ ਜਾਂਦਾ ਮੇਰੇ ਪਟੇ ਪੈਣੇ ਸੀ ਭਗਤਾ, ਉਹਦੇ ਤਾਂ ਤੈਂ ਬਚਾਤਾ ਭਗਤਾ।
ਫਿਰ ਬਾਬਾ ਮੇਰੇ ਕੋਲ ਨਹੀਂ ਦੇਖਿਆ ਹੈਗੀ, ਮੈਂ ਤਾਂ ਬਹੁਤ ਔਖਾ, ਮੈਂ ਤਾਂ ਕਰਜ਼ਈ ਬੰਦਾ, ਮੈਂ ਤਾਂ ਤੈਨੂੰ ਦੋ ਚਾਰ ਵਾਰੂ ਖਵਾਤੀ ਕਿਤੇ, ਤੂੰ ਤਾਂ ਰੋਜ਼ ਆ ਜਾਣਾ ਮੇਰੇ ਕੋਲੇ। ਮੈਂ ਹੁਣ ਖੇਤੀ ਦਾ ਮੈਨੂੰ ਐ ਦੱਸ ਭਲਾ, ਮੈਂ ਮੈਂ ਕੰਮ ਨਹੀਂ ਕਰਨਾ ਖੇਤੀਬਾੜੀ ਦਾ ਆਪਦਾ ਕੋਈ?
ਭਗਤਾ ਅੱਜ ਸਾਡਾ
ਅਸੀਂ ਆਲੂ ਬੀਜਣੇ ਨੇ।
ਉਹ ਤਾਂ ਠੀਕ ਆ ਭਗਤਾ, ਅੱਜ ਸਾਡਾ ਵੱਡਾ ਪ੍ਰਾਹੁਣਾ ਆਇਆ, ਮੈਂ ਇਹਨੂੰ ਕਿਹਾ ਸੀ ਮੈਂ ਤੈਨੂੰ ਜੜੀ ਬੂਟੀ ਖਵਾਉਣੀ ਆ, ਹੁਣ ਮੈਂ ਵਾਅਦਾ ਕਰ ਬੈਠਿਆ ਭਗਤਾ।
ਪ੍ਰਾਹੁਣੇ ਦੀ ਪ੍ਰਾਹੁਣੇ ਤੇ ਰੱਖ ਭਗਤਾ, ਐ ਨਾ ਕਰ, ਐ ਨਾ।
ਉਹ ਕੀ ਦੇ ਦੂੰਗਾ ਤੁਹਾਨੂੰ? ਨੰਗਾ ਨਹਾਊ ਕੀ ਨਿਚੋੜੂ ਕੀ? ਭੈਣ ਇੱਕ ਚਮਚਾ ਰਹਿ ਗਿਆ ਮੇਰਾ।
ਕੋਈ ਗੱਲ ਨਹੀਂ ਭਗਤਾ, ਇੱਕ ਚਮਚਾ ਦੇ ਦੇ, ਇੱਕ ਚਮਚੇ ਨਾਲੇ ਸਾਰ ਲਾਂਗੇ ਅਸੀਂ।
ਲੈ ਜਾਓ ਭਾਈ। ਲਫਾਫਾ ਕਿੱਥੇ ਆ ਓਏ?
ਮੈਂ ਹੁਣੀ ਲੈ ਕੇ ਆਉਣਾ।
ਲਿਆ ਲਿਆ ਭਗਤਾ, ਭੱਜ ਕੇ ਜਾ, ਹੁਣੇ ਲੈ ਕੇ ਆਉਂਦਾ।
ਹੋਰ ਤੇਰਾ ਜਵਾਬ ਚੱਲੇ ਠੀਕ ਨੇ?
ਹਾਂ ਭਗਤਾ, ਜਵਾਕ ਚੱਲੇ ਠੀਕ ਨੇ।
ਆ ਲੈ ਭਗਤ, ਲੈ ਬਾਬਾ,
ਠੀਕ, ਲੈ ਲੈ ਭਗਤਾ।
ਚਮਚਾ ਕੁ ਦੇ ਦੇਣਾ ਮੈਨੂੰ, ਚਮਚਾ ਕੁ ਮੈਂ ਰੱਖ ਲੈਣਾ।
ਭਗਤਾ ਜਿੰਨਾ ਤੇਰੇ
ਤੈਂ ਖਾ ਤਾਂ ਲਈ ਭਗਤਾ, ਹੈਂ, ਖਾ ਤਾਂ ਲਈ।
ਤੁਸੀਂ ਮੇਰੇ ਸਾਲੇ ਉੱਥੇ ਲਫੰਗੇ ਕੰਮੇ ਕਰਨੇ ਨੇ, ਮੈਂ ਵੀ ਨਹੀਂ ਦੇਣੀ ਮੇਰੇ ਸਾਲੇ ਨੂੰ।
ਨਾ ਨਾ ਭਗਤਾ, ਗੁੱਸੇ ਨਾ ਹੋ, ਗੁੱਸੇ ਨਾ ਹੋ, ਤੂੰ ਪਾ ਦੇ ਜਿੰਨੀ ਦੇਣੀ ਆ ਭਗਤਾ,
ਮੈਂ ਗਾਹਾਂ ਉੱਥੇ ਆਲੂ ਬੀਜਣੇ ਨੇ, ਤੈਨੂੰ ਕਹੀ ਜਾਂਦਾ ਮੇਰਾ ਕੰਮ ਕਾਰ ਆ ਖੇਤ ਦਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਜਿੰਨੀ ਤੈਂ ਦੇਣੀ ਆ।
ਗੁੱਸੇ ਕਿਉਂ ਹੁੰਦਾ, ਗੁੱਸੇ ਕਿਉਂ ਹੁੰਦਾ?
ਤੂੰ ਤਾਂ ਤੜਕੀ ਉੱਠਦਾ ਹੁਣ ਮੇਰੇ ਖੇਤ ਨੂੰ ਤੁਰ ਪੈਂਦਾ।
ਉਹ ਗੁੱਸੇ ਕਿਉਂ ਹੁੰਦਾ ਜਿੰਨਾ ਤੇਰੇ?
ਓਏ ਪਰੌਣਿਆ, ਚੁੱਪ ਨਹੀਂ ਬੈਠਿਆ ਜਾਂਦਾ ਤੇਰੇ ਤੋਂ।
ਲੈ ਬਾਬਾ, ਇੱਕ ਚਮਚਾ ਮੈਂ ਰੱਖ ਲਿਆ, ਦੋ ਚਮਚੇ ਦੇ ਚਾ। ਠੀਕ ਹੈ, ਆ ਭਾਈ ਆਪਦੇ ਤੇਰੇ ਨੇ, ਆਪਦਾ ਇੱਕ ਲਾ ਅੱਧਾ ਲਾ।
ਠੀਕ ਆ,
ਅੱਜ ਤੋਂ ਬਾਅਦ ਮੇਰੇ ਕੋਲੇ ਖੇਤ ਨਹੀਂ ਬਾਬਾ, ਮੈਂ ਬਹੁਤ ਔਖਾ, ਮੈਂ ਤਾਂ ਕਰਜ਼ੇ 'ਚ ਡੁੱਬਿਆ ਪਿਆ
ਕੋਈ ਨਹੀਂ ਭਗਤਾ, ਕਰਜ਼ਾ ਕੁਰਜ਼ਾ ਸਭ ਉੱਤਰ ਜੂ।
ਹੈ। ਜਾਂ ਬਾਗ ਜੇ ਇੱਥੋਂ ਹੁਣ ਆਪਦਾ ਕੰਮ ਕਾਰ ਕਰੂਗੇ, ਮੈਂ ਤਾਂ ਸੌ ਕੰਮ ਕਰਨੇ ਉਰੇ।
ਹਾਂ ਠੀਕ ਆ ਭਗਤਾ,
ਇੱਥੇ ਲੋਕ ਬਦਨਾਮ ਮੈਨੂੰ ਕਰੀ ਨੇ ਵੀ ਪਤਾ ਸਾਧਾਂ ਕੋਲੋਂ ਕੀ ਲੈਂਦਾ, ਟੂਣਾ ਮਾਣਾ ਕਰਾਉਂਦਾ। ਆ ਕੀ ਆ ਪਤੀਲੀ ਜੀ?
ਨਾ ਠੀਕ।
ਜੈ ਹੋ ਭਗਤਾ, ਇਹਦਾ ਕੁਛ ਨਹੀਂ, ਕਿਤੇ ਸਬਜ਼ੀ ਸੁਬਜੀ ਬਣਾ ਲੈਨੇ ਆ, ਹੋਰ ਤਾਂ ਕੀ ਹੈ।
ਇਹ ਤਾਂ ਭਗਤਾ ਜਦੋਂ ਜੰਗਲ ਜੁੰਗਲ ਚ ਗੇੜਾ ਵੱਜਦਾ, ਉੱਥੇ ਚਾਹ ਪਾਣੀ ਦਾ ਹੋਰ ਇੰਤਜ਼ਾਮ ਵਾਸਤੇ ਰੱਖੀ ਆ।
ਬਾਈ ਜੋ
ਚੰਗਾ ਭਗਤਾ, ਜੈ ਹੋ, ਸੁਖੀ ਵਸੇ ਭਗਤਾ, ਹਾਥੀ ਵਾਲੇ ਬਾਬਿਆਂ ਦੀ ਜੈ ਹੋ ਭਗਤਾ।
ਜੈ ਹੋ ਭਗਤਾ, ਹਾਥੀ ਵਾਲੇ ਬਾਬਿਆਂ ਦੀ ਜੈ ਹੋ।
ਇਹ ਇੱਕ ਚਮਚਾ ਮੇਰਾ ਇਹਦੇ ਚ।
ਉਹ ਕੋਈ ਨਾ, ਦੇਖਾਂਗੇ ਦੇਖਾਂਗੇ।
ਲੈ ਕਿੱਥੋਂ ਫੋੜ ਲਾ ਲਿਆ ਮੈਂ ਇਹ।
ਹਾਂ ਓਏ ਹੌਲੀ ਹੋ ਜਾ ਕੜਿੱਚ ਦੱਸ ਹੌਲੀ।
ਉਹ ਜਾ ਕੇ ਮੈਂ ਤੂੜੀ ਤੱਪਾ ਪਾਉਣਾ, ਆਪਦੇ ਹਾਥੀਆਂ ਨੂੰ ਨਮਾਉਣਾ, ਮੈਨੂੰ ਕੰਮ ਬੜੇ ਨੇ।
ਓਏ ਇੱਕ ਮਿੰਟ ਗੱਲ ਤਾਂ ਸੁਣ, ਓਏ ਇੱਕ ਮਿੰਟ ਗੱਲ ਤਾਂ ਸੁਣ।
ਹਾਂ,
ਜਿਹੜੀ ਉਹ ਮੋਟਰ ਨਹੀਂ ਹੈਗੀ, ਆਪਾਂ ਉੱਥੇ ਬਹਿ ਕੇ ਅੱਧਾ ਅੱਧਾ ਚਮਚਾ ਲਾ ਲੈਣਾ, ਜਿਹੜੀ ਜੜੀ ਬੂਟੀ ਦਿੱਤੀ ਆ।
ਓਏ ਉਹ ਦਿੱਤੀ ਮੈਨੂੰ, ਇਹ ਤੇਰਾ ਉੱਤੇ ਹੱਕੇ ਕੋਈ ਨਹੀਂ, ਗੱਲਾਂ ਕਰਦਾ ਯਾਰ।
ਹੱਕ ਕਿਉਂ ਨਹੀਂ ਯਾਰ ਮੇਰਾ, ਮੇਰਾ ਹੱਕ ਆ ਉਹ ਚ, ਆਪਾਂ ਨੂੰ ਅੱਧੀ ਅੱਧੀ ਦਿੱਤੀ ਆ ਉਹਨੇ।
ਨਹੀਂ ਹੈਗਾ। ਮੇਰੀ ਸੁਣ ਲੈ ਗੱਲ, ਮੇਰੇ ਨਾਲ ਪਕਾਈ ਨਾ ਕਰ, ਤੇਰਾ ਉਹ ਚ ਕੋਈ ਹੱਕ ਨਹੀਂ। ਬਸ
ਫਿਰ ਫਿਰ ਫੈਸਲਾ ਕਰ ਲੈਨੇ ਆਪਾਂ।
ਭੈਣ ਦੀ ਨਕੜੀ ਲੈਣਿਆ, ਮੈਥੋਂ ਥੱਪੜ ਨਾ ਖਾ ਲਈ।
ਉਹ ਤੂੰ ਨਾ ਖਾ ਲਈ ਮੈਥੋਂ ਥੱਪੜ, ਭਗਤ ਨੂੰ ਤੈਨੂੰ ਮੈਂ ਮਿਲਿਆਇਆ, ਜੜੀ ਬੂਟੀ ਬਾਰੇ ਮੈਂ ਦੱਸਿਆ।
ਮੈਂ ਨਹੀਂ ਦਿੰਦਾ।
ਦਿੰਦਾ ਤਾਂ ਤੂੰ ਕਿਵੇਂ ਨਹੀਂ?
ਉਹ ਮੇਰਾ ਹੱਕ ਏ।
ਉਹ ਮੇਰਾ ਵੀ ਅੱਧਾ ਹੱਕ ਏ।
ਨਹੀਂ ਨਹੀਂ ਨਹੀਂ,
ਐ ਨਹੀਂ ਨਹੀਂ ਕੀ? ਫਿਰ ਮੈਂ ਤੇਰੇ ਲਾਫੜੇ ਲਾ ਦੇਣਾ, ਮੈਂ ਭੁੱਲ ਜਾਣਾ ਤੂੰ ਪਰਾਉਣਾ ਸਾਡਾ।
ਮਾਰ ਮਾਰ ਚਾਂਟੇ ਜੂਆਂ ਜੀ ਤੈਨੂੰ ਵਿੱਚੇ ਦੱਬ ਦੂੰ ਮੈਂ।
ਐ ਕਿਵੇਂ ਦੱਬ ਦੇਂਗਾ ਤੂੰ ਮੈਨੂੰ?
ਉਹ ਤੂੰ ਟਿਕ ਜਾ, ਮੈਂ ਤੈਨੂੰ ਕਹੀ ਜਾਨਾ।
ਫਿਰ ਆ ਜਾ, ਫੈਸਲਾ ਕਰੇ ਲੈਨੇ ਆ।
ਚੱਲ ਆ ਜਾ, ਆ ਜਾ, ਆ ਜਾ,
ਆ ਜਾ ਫਿਰ, ਲਾਫੜੋ ਲਾਫੜੀ ਗੇਮ ਖੇਡਦੇ ਆ। ਜਿਹੜਾ ਪਹਿਲਾਂ ਪਿੱਛੇ ਪੈਰ ਪੱਟ ਗਿਆ ਉਹ ਹਾਰ ਗਿਆ।
ਆ ਜਾ।
ਠੀਕ ਆ, ਆ ਜਾ ਫਿਰ ਤੂੰ।
ਲੈ ਪ੍ਰਮਾਤਮਾ, ਅੱਜ ਇੱਕ ਮੈਂ ਚੂਨਾ ਕੁੱਟਣ ਲੱਗਿਆ, ਮੇਰੇ ਨਾਲ ਰਹੀ, ਮੇਰੀ ਰਾਖੀ ਕਰੀ, ਪਤਾ ਲੱਗੇ ਕਿਤੇ।
ਪਰਮਾਤਮਾ ਮਾਫ ਕਰੀ, ਅੱਜ ਮੈਥੋਂ ਪਰਾਉਣਾ ਕੁੱਟਣਾ।
ਆ ਚੱਲ ਮੇਰੀ ਵਾਰੀ ਏ, ਲੈ ਹੋ ਜਾ ਤਕੜਾ।
ਇੱਕ ਗੱਲ ਸੁਣ ਲਾ, ਮੈਂ ਸਾਲਾ ਤੇਰਾ।
ਹਾਂ ਹਾਂ, ਸੁਣ ਲਈ, ਪਰ ਜੜੀ ਬੂਟੀ ਨਾਲ ਕਾਹਦਾ ਸਮਝੌਤਾ ਹੈ?
ਹਾਂ।
ਕੱਲ ਦੀ ਪੋਤਨੀ ਸਵੀਆਂ ਚ ਅੱਧ ਮੰਗਦੀ ਏ।
ਏ ਓਏ ਭਗਤਾ, ਜੜੀ ਬੂਟੀ ਖਵਾ ਦੇ ਯਾਰ, ਮੇਰੇ ਯਾਰ ਚ ਦਰਦ ਉੱਠ ਖੜਿਆ।
ਤੁਹਾਡੀ ਏ। ਹੱਥ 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 ਹੱਥ।
ਮੈਂ ਤੇਥੋਂ ਖੋਹ ਲੈਣਾ, ਖੋਹ ਲੈਣਾ ਤੇਥੋਂ।
ਨਹੀਂ ਡੰਡਾ ਪੈ ਤੈਨੂੰ ਤੇਰੀ
ਭੈਣ ਦੀ ਲੱਕੜੀ ਤੇਰੀ ਨੀ ਦਿੰਦਾ ਕਿਵੇਂ ਨਹੀਂ ਤੂੰ ਦਿੰਦਾ ਕਿਵੇਂ ਨੀ?
ਉਹ ਕਰਤੀ ਭੈਣ ਸਾਰੇ ਕੰਮ ਦੀ, ਤੇਰਾ ਬੇੜਾ ਪਈ ਏ। ਆਏ ਤੇਰਾ ਬੇੜਾ, ਤੇਰਾ ਬੇੜਾ ਬੈਠਿਆ ਏ ਭੈਣ ਹੋਰ।
ਤੇਰਾ ਬੇੜਾ ਤੇਰਾ ਬੇੜਾ ਬੈਠਾ, ਭਗਤ ਨਾਲ ਪਿਆਰ ਮੇਰਾ।
ਐਡਾ ਕੁੱਤਾ ਬੰਦਾ ਮੈਂ ਨਹੀਂ ਦੇਖਿਆ ਮੇਰਾ ਸਾਲਾ ਹਰਾਮ ਜ਼ਿਆਦਾ। ਜੇ ਉਰਾਂ ਜਿਹੜੀ ਰਹਿ ਗਈ
ਭੈਣ ਦੀ ਆ ਖਸਮ ਆ ਕੀ ਕੀਤਾ, ਕੀ ਕੀਤਾ?
ਆ, ਤੇਰਾ ਬੇੜਾ ਬਹਿ ਗਿਆ ਈ।
ਤੇਰਾ ਬੇੜਾ ਬੈਠਿਆ ਏ, ਤੇਰਾ ਬੇੜਾ ਬੈਠਿਆ।
ਤੇਰਾ ਬੈਠਿਆ ਈ, ਤੇਰਾ। ਆ ਆ ਆ ਆ ਆ ਆ ਮੇਰਾ ਮੇਰਾ ਸਾਲਾ ਜੀ ਕਰਦਾ ਇਹ ਗਾਲੀ ਘੋਟ ਦੇਵਾਂ। ਮਲੰਗ ਮੇਰਾ ਸਾਲਾ। ਤੁਹਾਡੀ ਕੁੜੀ ਵੀ ਛੱਡੂੰਗਾ ਹੁਣ ਮੈਂ, ਤੁਹਾਡੀ ਕੁੜੀ ਵੀ ਛੱਡੂੰਗਾ।
ਛੱਡ ਦੇ ਤੂੰ ਭੈਣ ਦਾ ਪਟੇਲ ਸਰਦਾਰ,
ਦੇਖ ਕੀ ਹਾਲ ਕੀਤਾ ਈ ਪ੍ਰਾਹੁਣੇ ਦਾ ਬੇੜਾ ਬੈਠੀ ਵਾਲੇ ਨੇ।
ਹੋਰ ਕਿੱਥੇ ਹਾਥੀ ਵਾਲੇ ਨਾਲ ਤੋੜ ਦਾਂਗੇ।
ਬਾਬਿਆਂ ਦੀ ਮਾਲਾ ਮੂਲਾ ਸਭ ਤੋੜਤਾ ਬੇੜਾ ਬੈਠੀ ਵਾਲੇ ਨੇ। ਹਾਏ ਨਰਕਾਂ ਨੂੰ ਜਾਣੇ ਆ। ਹਾਏ ਤੇਰਾ ਬੇੜਾ ਬਈ ਜੇ। ਹਾਏ ਤੂੰ ਮਰ ਜੇ ਪਰਾਂ ਇਹ ਜਾ ਕੁੱਤਾ। ਹਾਏ
ਮਰ ਜਾ ਪ੍ਰਾਹੁਣਿਆ, ਤੂੰ ਮਰ ਜਾ ਏ।
ਆ ਤੁਹਾਡੀ ਕੁੜੀ ਐ ਰੰਡੀ ਹੋਊ ਮੇਰੇ ਸਾਲਿਆ।
ਹੋ ਜਾਂਦੇ, ਹੋ ਜਾਂਦੇ।
ਉਹ ਬਾਬਿਆਂ ਨੂੰ ਨੱਗ ਜਾਇਆ ਕਰ ਤੂੰ। ਉਹ ਲੜਦੇ ਜਾਂਦੇ ਸੀ, ਮੈਨੂੰ ਐਂ ਲੱਗਦਾ ਉਹ ਗਾਹਾਂ ਥਾਪੜੋ ਥਾਪੜੀ ਹੋਣਗੇ।
ਓਏ ਕੋਈ ਨਾ, ਚੱਲ ਵਿਚਾਰੇ ਨੇ ਯਾਰ ਭੁੱਕੀ ਦਾ ਚਮਚਾ ਲੈਣ ਆਏ ਤੇ।
ਵਿਚਾਰੇ ਵਿਚੂਰੇ ਕੋਈ ਨਹੀਂ ਫੱਫੜਾ ਇਹੇ।